ਅੱਜ ਆਪਾਂ ਖਾਲਸਾ ਪ੍ਰਗਟ ਦਿਵਸ ਦੇ ਉੱਤੇ ਇਕੱਠੇ ਹੋਏ ਆ। ਅਕਾਲੀ ਦਲ ਵਾਰਸ ਪੰਜਾਬ ਦੇ ਸੱਦੇ ਤੇ ਉਸ ਮਹਾਨ ਦਿਵਸ ਨੂੰ ਮਨਾਉਣ ਵਾਸਤੇ। ਖਾਲਸਾ ਜੀ, ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਖਾਲਸਾ ਸਿਰਜਣਾ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ ਹੋਣ। ਤੇ ਆਓ ਆਪਾਂ ਰਲ ਕੇ ਸਾਰਿਆਂ ਨੇ ਵਾਰਸ ਪੰਜਾਬ ਅਕਾਲੀ ਦਲ ਦਾ ਸਾਥ ਦੇਣਾ ਹੈ ਕਿ 2027 ਦੇ ਵਿੱਚ ਆਪਾਂ ਸਰਕਾਰ ਬਣਾਈਏ। ਅਸੀਂ ਨੇ ਨਾ ਤਾਂ ਗੁਰਮੁਖੋ MLA ਬਣਨਾ, ਨਾ MP ਬਣਨਾ, ਅਸੀਂ ਤਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ CM ਬਣਨਾ ਦੇਖਣਾ ਚਾਹੁੰਦੇ ਆ।
ਜੈਕਾਰਾ ਗਜਾਵੇ ਨਿਹਾਲ ਹੋ ਜਾਵੇ।
ਅੱਜ ਇੱਕ ਜਿਹੜਾ ਬਾਦਲ ਪਰਿਵਾਰ ਹੈ, ਉਹ ਤੁਹਾਨੂੰ ਗੁੰਮ ਕਰ ਰਾਹ ਕਰ ਕਰਕੇ ਵੋਟਾਂ ਬਟੋਰ ਬਟੋਰ ਕੇ ਸਰਕਾਰ ਬਣਾਉਂਦੇ ਰਹੇ ਆ। ਹੁਣ ਥੋੜੀ ਦੇਰ ਪਹਿਲਾਂ ਬਾਦਲ ਆਇਆ ਸੀ, ਜਦੋਂ ਸਾਡੇ ਕੋਲ ਦੀ ਗੁਜ਼ਰਨ ਲੱਗਿਆ ਸੀ, ਮੁਰਦਾਬਾਦ ਦੇ ਨਾਰੇ ਲਾਤੇ ਕਿ ਅਕਾਲ ਤਖਤ ਦਾ ਭਗੌੜਾ ਮੁਰਦਾਬਾਦ। ਇਹ ਅਕਾਲ ਤਖਤ ਦੇ ਭਗੌੜੇ ਨੇ ਜਿਹੜੇ ਉਹਦੇ ਚਮਚੇ ਨੇ, ਭੂੰਦੜ ਭਾਂਦੜ ਹੋਣੀ, ਉਹ ਕੌਲੀ ਚੱਟ ਬਲਟੋਹੇ ਹੋਣੀ, ਉਹ ਸੁਣ ਲੈਣ। ਖੁਸਰਿਆਂ ਦੇ ਦਾ ਮੁੰਡਾ ਹੋ ਸਕਦਾ, ਪਰ ਬਾਦਲ ਮੁੱਖ ਮੰਤਰੀ ਨਹੀਂ ਬਣ ਸਕਦਾ। ਤੁਸੀਂ ਤਕੜੇ ਹੋ ਜਾਓ। ਜਿਹੜੀਆਂ ਸਰਕਾਰਾਂ ਨੇ ਸਾਨੂੰ ਲੁੱਟ ਕੇ ਖਾਧਾ, ਜਿਨ੍ਹਾਂ ਨੇ ਸਾਨੂੰ ਨਸ਼ੇ ਤੇ ਲਾਇਆ, ਤੁਸੀਂ ਭਲੀ ਭਾਂਤ ਜਾਣੋ ਖਾਲਸਾ ਜੀ, ਆਪਾਂ ਵੇਲਾ ਖੁੰਝਣ ਨਹੀਂ ਦੇਣਾ। ਸਾਡੇ ਬੰਦੀ ਸਿੰਘ ਬੱਬਰ ਸ਼ੇਰ ਜਥੇਦਾਰ ਜਗਤਾਰ ਸਿੰਘ ਹਵਾਰਾ, ਉਹਨੂੰ ਵੀ 27 ਤੋਂ ਪਹਿਲਾਂ ਪਹਿਲਾਂ ਬਾਹਰ ਲੈ ਕੇ ਆਵਾਂਗੇ। ਮੈਂ ਕਹਿਣਾ ਚਾਹਣਾ ਸੈਂਟਰ ਸਰਕਾਰ ਨੂੰ, ਜੇ ਤਾਂ ਤੁਸੀਂ ਆਪਦੇ ਆਪ ਭਾਈ ਅੰਮ੍ਰਿਤਪਾਲ ਸਿੰਘ ਨੂੰ ਛੱਡ ਦਿਓ ਤਾਂ ਠੀਕ ਹੈ, ਨਹੀਂ ਆ ਲੋਕ ਉਹਨੂੰ CM ਬਣ ਕੇ ਬਾਹਰ ਕੱਢਣਗੇ।
ਜੈਕਾਰਾ ਗਜਾਵੇ ਨਿਹਾਲ ਹੋ ਜਾਵੇ।
ਜਿਹਨੇ ਰੋਕਣਾ ਰੋਕ ਲਵੋ। ਆ ਰਿਹਾ ਬੱਬਰ ਸ਼ੇਰ, 22-23 ਤਰੀਕ ਨੂੰ ਪੰਜਾਬ ਦੇ ਵਿੱਚ ਆ ਜਾਊਗਾ, ਬਾਹਰੇ ਵੀ ਆ ਜਾਊਗਾ। ਤੇ ਮੈਂ ਖਾਲਸਾ ਜੀ ਕਹਿਣਾ ਚਾਹੁੰਦਾ, ਆਓ ਆਪਾਂ ਨੇ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਹੈ।
ਗੁਰੂ ਪਾਤਸ਼ਾਹ ਮਹਾਰਾਜ ਦਾ ਫਰਮਾਨ ਹੈ, ਇਨ ਗਰੀਬ ਸਿੱਖਨ ਕੋ ਦਿਉ ਪਾਤਸ਼ਾਹੀ, ਯਾਦ ਕਰੇ ਹਮਰੀ ਗੁਰਿਆਈ, ਇਨਹੀ ਕੋ ਸਰਦਾਰ ਬਣਾਊ, ਤਵੈ ਗੋਬਿੰਦ ਸਿੰਘ ਨਾਮ ਕਹਾਊ। ਮੈਂ ਬੇਨਤੀ ਕਰਨਾ ਚਾਹੁੰਦਾ, ਜਿਨ੍ਹਾਂ ਨੂੰ ਸਾਡੇ ਵੀਰ ਦਲਿਤ ਕਹਿੰਦੇ ਨੇ, ਉਹਨਾਂ ਨੂੰ ਡਾਕਟਰ ਅੰਬੇਡਕਰ ਸਾਹਿਬ ਨੇ 33% ਨੁਮਾਇੰਦਗੀ ਦਿੱਤੀ ਹੈ। ਜਿਸ ਦਿਨ ਵਾਰਸ ਪੰਜਾਬ ਦੀ ਸਰਕਾਰ ਆ ਗਈ, 50% ਨੁਮਾਇੰਦਗੀ ਦੇਵਾਂਗੇ, 50% ਬਰਾਬਰ ਦਾ ਹਿੱਸਾ ਹੋਊਗਾ, ਕੋਈ ਵੀ ਊਚ ਨੀਚ ਨਹੀਂ ਹੋਊਗੀ। ਇਹ ਖਾਲਸੇ ਸਰਕਾਰ, ਜਿਸ ਤਰ੍ਹਾਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਹੋਇਆ ਸੀ, ਇਸੇ ਤਰ੍ਹਾਂ ਤੁਹਾਨੂੰ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਦੇਖਣ ਨੂੰ ਮਿਲੇਗਾ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਇੱਕ ਵੀ ਮਸਜਿਦ ਨਹੀਂ ਢਾਈ, ਇੱਕ ਵੀ ਮੰਦਰ ਨਹੀਂ ਢਿਹਾ, ਇੱਕ ਵੀ ਬਲਾਤਕਾਰ ਨਹੀਂ ਹੋਇਆ, ਇੱਕ ਵੀ ਕਿਸੇ ਨੂੰ ਫਾਂਸੀ ਨਹੀਂ ਹੋਈ, ਇੱਕ ਵੀ ਕਿਸੇ ਨੂੰ ਨਜਾਇਜ਼ ਜੇਲ੍ਹਾਂ ਦੇ ਵਿੱਚ ਨਹੀਂ ਸੁੱਟਿਆ ਗਿਆ। ਇਹ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ ਖਾਲਸਾ ਜੀ, ਉਹੀ ਰਾਜ 2027 ਦੇ ਵਿੱਚ ਵਾਪਸ ਲੈ ਕੇ ਆਵਾਂਗੇ। ਤੁਸੀਂ ਸਾਡਾ ਸਾਥ ਦਿਓ, ਅਸੀਂ ਸਰਕਾਰ ਬਣਾਵਾਂਗੇ। ਅਸੀਂ ਐਮਐਲਏ ਨਹੀਂ ਬਣਨਾ, ਮੁੱਖ ਮੰਤਰੀ ਨਹੀਂ ਬਣਨਾ, ਅਸੀਂ ਤਾਂ ਸੱਚ ਦੀ ਗੱਲ ਕਰਨੀ ਆ। ਜਿਹੜੇ ਸੱਚ ਤੇ ਪਹਿਰਾ ਦੇਣਗੇ, ਅਸੀਂ ਉਹਨਾਂ ਦੇ ਨਾਲ ਖੜੇ ਆ। ਜਦੋਂ ਕੋਈ ਸੱਚ ਦੇ ਪਹਿਰੇ ਤੋਂ ਪੰਥ ਤੇ ਪੰਜਾਬ ਦੀ ਗੱਲ ਕਰਨ ਨੂੰ ਹਟ ਜੂਗਾ, ਅਸੀਂ ਪਿਛਾਂਹ ਮੁੜ ਜਾਂਗੇ। ਖਾਲਸਾ ਜੀ, ਸਾਥ ਦਿਓ। ਭਾਈ ਅੰਮ੍ਰਿਤਪਾਲ ਸਿੰਘ, ਜਿੰਨੇ ਵੀ ਸਿੰਘ ਨੇ ਉਹ ਸਾਰੇ ਬਾਹਰ ਆਉਣਗੇ। ਭਾਈ ਜਗਤਾਰ ਸਿੰਘ ਹਵਾਰਾ, ਭਾਈ ਜਗਤਾਰ ਸਿੰਘ ਤਾਰਾ, ਭਾਈ ਪਰਮਜੀਤ ਸਿੰਘ ਭਿਉਰਾ, ਭਾਈ ਦਵਿੰਦਰਪਾਲ ਸਿੰਘ ਭੁੱਲਰ, ਭਾਈ ਬਲਵੰਤ ਸਿੰਘ ਰਾਜੋਆਣਾ ਤੇ ਭਾਈ ਗੁਰਦੀਪ ਸਿੰਘ ਖਹਿੜਾ, ਸਾਰੇ ਬਾਹਰ ਲੈ ਕੇ ਆਵਾਂਗੇ ਤੇ ਇੱਥੇ ਅਕਾਲ ਹੀ ਅਕਾਲ, ਅਕਾਲ ਹੀ ਅਕਾਲ ਹੋਵੇਗੀ ਤੇ ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਂਦੀਆਂ ਰਹਿਣਗੀਆਂ। ਇੱਥੇ ਪੰਥ ਦੀਆਂ ਗੂੰਜਾਂ ਪੰਜਾਬ ਦੀ ਧਰਤੀ ਹੈ। ਬਾਈ ਦੀਪ ਸਿੱਧੂ ਕਹਿੰਦਾ ਹੁੰਦਾ ਸੀਗਾ, ਉੱਡਣ ਵਾਲੇ ਨੂੰ ਅਸਮਾਨ ਚਾਹੀਦਾ, ਭੱਜਣ ਵਾਲੇ ਨੂੰ ਧਰਤੀ। ਖਾਲਸਾ ਜੀ, ਸਾਨੂੰ ਦੋਹੇ ਚਾਹੀਦੇ ਨੇ, ਦੋਹੇ ਹੀ ਆਪਾਂ ਫਤਿਹ ਕਰਾਂਗੇ, ਮੋਰਚਾ ਸਰਕਾਰ ਬਣਾ ਕੇ ਰਹਾਂਗੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ, ਭੁੱਲਾਂ ਚੁੱਕਾਂ ਦੀ ਖਿਮਾ। ਏਕੇ ਦੇ ਵਿੱਚ ਆਓ। ਜਿਹੜੇ ਸਾਰੇ ਪੰਜਾਬ ਵਾਰਸ ਪੰਜਾਬ ਦੇ ਸਾਡੀ ਜਥੇਬੰਦੀ ਦੇ ਨੁਮਾਇੰਦੇ ਨੇ, ਬੇਨਤੀ ਕਰਨਾ ਚਾਹੁੰਦਾ, ਵਿਹੜਿਆਂ ਦੇ ਵਿੱਚ ਜਾਓ, ਉੱਥੇ ਜਿਹੜੇ ਸਾਡਾ ਦਲਿਤ ਭਾਈਚਾਰਾ ਹੈ, ਜਿਹੜੇ ਸਾਡੇ ਸਿੱਖ ਨੇ, ਜਿਨ੍ਹਾਂ ਦੀਆਂ ਕੁਰਬਾਨੀਆਂ ਬਹੁਤ ਨੇ, ਜਿਨ੍ਹਾਂ ਨੇ ਇਹਨਾਂ ਸਰਕਾਰਾਂ ਨੇ ਆਟੇ ਦਾਲ ਤੇ ਰੱਖ ਲਿਆ, ਅਸੀਂ ਘਰ ਘਰ ਨੌਕਰੀਆਂ ਵੀ ਦੇਵਾਂਗੇ। ਭਾਈ ਅੰਮ੍ਰਿਤਪਾਲ ਸਿੰਘ ਦਾ ਐਲਾਨ ਹੈ, ਘਰ ਘਰ ਨੌਕਰੀ ਹੋਵੇਗੀ। ਇਸ ਕਰਕੇ ਖਾਲਸਾ ਜੀ ਆਓ, ਆ ਕੇ ਪੰਜਾਬ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਨਾਲ ਜੁੜ ਕੇ ਮੈਂਬਰ ਬਣੋ। 2027 ਦੇ ਵਿੱਚ ਸਰਕਾਰ ਬਣਾਈਏ ਤੇ ਪੰਜਾਬ ਦੇ ਮਸਲੇ ਨੇ ਜਿਹੜੇ ਉਹ ਹੱਲ ਕਰਾਂਗੇ। ਜਿਨ੍ਹਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਨੂੰ ਡਿਬਰੂਗੜ੍ਹ ਭੇਜਿਆ, ਅਸੀਂ ਉਦੋਂ ਵੀ ਉਹ ਗਾਹਾਂ ਉਹਨਾਂ ਨੂੰ ਭੇਜਾਂਗੇ ਜਦੋਂ ਸਰਕਾਰ ਆ ਗਈ।
ਧੁਰ ਦੀਆਂ ਟਿਕਟਾਂ।
ਮੈਂ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ, ਜਿੰਨੀ ਵੀ ਲੀਡਰਸ਼ਿਪ ਬੈਠੀ ਆ, ਜਿੰਨੇ ਵੀ ਤੁਸੀਂ ਆਏ ਹੋ, ਧੰਨਤਾ ਦੇ ਯੋਗ ਹੋ, ਸਾਰਿਆਂ ਨੂੰ ਜਿਓ ਆਇਆਂ। ਦੁਬਾਰਾ ਫੇਰ ਖਾਲਸਾ ਸਿਰਜਣਾ ਦਿਵਸ ਦੇ ਉੱਤੇ ਸਾਰਿਆਂ ਨੂੰ ਆਪ ਜੀ ਨੂੰ ਵਧਾਈ ਦਿੰਦਾ। ਭੁੱਲਾਂ ਚੁੱਕਾਂ ਦੀ ਖਿਮਾ। ਅਰਬਾਂ ਖਰਬਾਂ ਤਾਨਾਂ ਦਲ ਸ਼੍ਰੋਮਣੀ ਸ਼ਹੀਦ ਬਾਬਾ ਸੰਗਤ ਸਿੰਘ ਜੀ, ਸਿੰਘ ਸਾਹਿਬ ਬਾਬਾ ਚੜ੍ਹਤ ਸਿੰਘ ਜੀ, ਸਾਰਾ ਦਲ ਪੰਥ ਅਸੀਂ ਵਾਰਸ ਪੰਜਾਬ ਅਕਾਲੀ ਦਲ ਦੇ ਨਾਲ ਚਟਾਨ ਵਾਂਗੂ ਬਣ ਕੇ ਖੜੇ ਆ।